ਜਾਂਦੇ ਆਪਾਂ ਸ਼ਿਵਬਾੜੀ। ਦੇਖੋ ਜੀ, ਕਿੰਨਾ ਪਿਆਰਾ ਰਸਤਾ ਸ਼ਿਵਬਾੜੀ ਮੰਦਿਰ ਦਾ। ਛਾਂ ਹੀ ਛਾਂ ਹੈ। ਦੇਖੋ ਦਰਖਤ, ਸੰਘਣੀ ਜਿਹੀ ਛਾਂ ਆ, ਠੰਡੀ ਠੰਡੀ ਹਵਾ ਚੱਲਦੀ ਪਈ ਆ, ਠੰਡਾ ਠੰਡਾ ਜਿਹਾ ਮਾਹੌਲ ਹੋਇਆ ਪਿਆ। ਦੇਖੋ, ਸੰਗਤਾਂ ਆਉਂਦੀਆਂ ਰਹਿੰਦੀਆਂ ਇੱਥੇ ਮੰਦਿਰ ਤੇ। ਬਹੁਤ ਮਸ਼ਹੂਰ ਮੰਦਿਰ ਹੈ ਇੱਥੇ ਗਗਰੇਟ ਦਾ। ਅਸੀਂ ਵੀ ਜਾ ਰਹੇ ਹਾਂ ਬਾਬਾ ਜੀ ਦੇ ਦਰਸ਼ਨ ਕਰਨ ਸ਼੍ਰੀ ਭੋਲੇਨਾਥ ਜੀ ਦੇ। ਦੇਖੋ ਜੀ, ਐਤਵਾਰ ਦਾ ਦਿਨ ਆ, ਕਿੰਨੀਆਂ ਸੰਗਤਾਂ ਆਈਆਂ ਹੋਈਆਂ। ਆਸ ਪਾਸ ਦੇਖੋ ਜੰਗਲ ਹੀ। ਚੈੱਕ ਕਰੋ, ਸੰਗਤ ਮੇਲਾ।
ਹਾਂਜੀ ਦੋਸਤੋ, ਪਹੁੰਚ ਚੁੱਕਿਆ ਜੀ ਸ਼ਿਵ ਭੋਲੇਨਾਥ ਜੀ ਦੇ ਮੰਦਿਰ, ਜੋ ਕਿ ਸ਼ਿਵਬਾੜੀ ਨਾਮ ਤੇ ਮਸ਼ਹੂਰ ਸਥਾਨ ਆ। ਇੱਥੇ ਐਤਵਾਰ ਵਾਲੇ ਦਿਨ ਕਾਫੀ ਸੰਗਤ ਮੇਲਾ ਹੁੰਦਾ ਆ, ਚੈੱਕ ਕਰ ਸਕਦੇ ਹੋ ਤੁਸੀਂ। ਇਹ ਗਗਰੇਟ ਤੋਂ ਮਾਤਰ ਇੱਕ ਕਿਲੋਮੀਟਰ, ਡੇਢ ਕਿਲੋਮੀਟਰ ਦੀ ਦੂਰੀ ਤੇ ਹੈਗਾ। ਇੱਥੇ ਰਾਈਡਰਸ ਵੀ ਆਏ ਹੋਏ ਆ, ਆਰ ਵਨ, ਅਪਾਚੀ ਔਰ ਉਹ ਪਿੱਛੇ ਵੀ ਆਰ ਵਨ ਖੜੀ ਆ। ਕਾਫੀ ਦੂਰ ਤੋਂ ਆਏ ਆ ਤੇ ਕਾਫੀ ਵਧੀਆ ਬਾਈਕਾਂ ਨੇ ਵੀ, ਚੈੱਕ ਕਰ ਸਕਦੇ ਹੋ। ਚਲੋ ਹੁਣ ਅੰਦਰ ਚੱਲਦੇ ਆ ਦਰਸ਼ਨ ਕਰਨ ਬਾਬਾ ਜੀ ਦੇ।
ਮਸ਼ੀਨ ਲੱਗੀ ਨਾ, ਉਹਦੇ ਵਿੱਚ ਨੋਟ ਪਾ ਦੋ, ਮਿਲ ਜਾਣੇ। ਸਾਰੇ ਸਿੱਕੇ, ਸਾਰੇ ਸਿੱਕੇ ਮਿਲਦੇ ਆ।
ਹਾਂਜੀ ਦੋਸਤੋ, ਇੱਥੇ ਨਾਲ ਹੀ ਆ ਜੀ ਸ਼ਿਵ ਭੋਲੇਨਾਥ ਜੀ ਦੇ ਛੋਟੇ ਛੋਟੇ ਮੰਦਿਰ ਆ ਬਣਾਏ ਹੋਏ, ਸ਼ਿਵਲਿੰਗ ਸਥਾਪਿਤ ਕੀਤੇ ਹੋਏ ਆ। ਇੱਧਰ ਵੀ ਸੰਗਤਾਂ ਕਾਫੀ ਆਉਂਦੀਆਂ ਮੱਥਾ ਟੇਕਣ, ਚੈੱਕ ਕਰ ਸਕਦੇ ਹੋ। ਇੰਨਾ ਵਧੀਆ ਮਾਹੌਲ ਹੈਗਾ ਨਾ, ਖੁੱਲ੍ਹਾ ਵਾਤਾਵਰਨ ਆ, ਪ੍ਰਕਿਰਤੀ ਆ ਸਾਰੀ, ਆਸ-ਪਾਸ ਪ੍ਰਕਿਰਤੀ ਆ, ਠੰਡਾ ਏਰੀਆ ਬਿਲਕੁਲ। ਚੈੱਕ ਕਰ ਸਕਦੇ ਹੋ, ਛੋਟੇ ਛੋਟੇ ਮੰਦਿਰ ਬਣਾਏ ਹੋਏ ਆ ਭੋਲੇਨਾਥ ਜੀ ਦੇ।
ਉਹ ਉਧਰ ਸਾਹਮਣੇ ਆ ਭਾਈ ਸਾਹਿਬ ਯੋਗਾ ਕਰਦੇ ਪਏ, ਯੋਗਾ ਆਸਣ ਜੋ ਹੁੰਦੇ ਆ ਨਾ ਕਰਦੇ ਆ। ਤਾਜ਼ੀ ਹਵਾ ਨਾ, ਠੰਡੀ ਠੰਡੀ ਹਵਾ ਆ, ਇਸ ਵਿੱਚ ਇਹ ਚੀਜ਼ਾਂ ਦਾ ਅਲੱਗ ਹੀ ਮਤਲਬ ਮਜ਼ਾ ਹੈਗਾ। ਆਹ ਲਓ, ਚੈੱਕ ਕਰ ਸਕਦੇ ਹੋ ਤੁਸੀਂ, ਇਹ ਨਵੀਂ ਜਗ੍ਹਾ ਬਣਾਈ ਹੈ ਭੋਲੇਨਾਥ ਜੀ ਦੀ। ਇੱਧਰ ਨਵ ਗ੍ਰਹਿ ਸਥਾਪਿਤ ਕੀਤੇ ਹੋਏ ਆ, ਇਹ ਸਾਰੇ ਨਵ ਗ੍ਰਹਿ ਹੈਗੇ ਆ। ਬਹੁਤ ਵਧੀਆ ਦ੍ਰਿਸ਼ ਬਣਾਇਆ ਹੋਇਆ, ਬਹੁਤ ਵਧੀਆ ਯਾਨੀ ਕਿ ਕਲਾਕਾਰੀ ਕੀਤੀ ਹੋਈ ਆ। ਇਹ ਸਾਰੇ ਪੱਥਰ ਦੇ ਬਣਾਏ ਹੋਏ ਆ, ਮਾਰਬਲ ਹੁੰਦਾ ਨਾ, ਮਾਰਬਲ ਪੱਥਰ ਦੀਆਂ ਸਾਰੀਆਂ ਮੂਰਤੀਆਂ ਸਥਾਪਿਤ ਕੀਤੀਆਂ ਹੋਈਆਂ ਨਵਗ੍ਰਹਿਾਂ ਦੀਆਂ। ਬਹੁਤ ਹੀ ਸ਼ਾਨਦਾਰ, ਖੂਬਸੂਰਤ। ਪਿੱਛੇ ਦੇਖੋ ਗਰੀਨਰੀ, ਗਰੀਨਰੀ ਕਿੰਨੀ ਵਧੀਆ ਲੱਗ ਰਹੀ। ਜੈ ਹੋ ਭੋਲੇ ਬਾਬਾ ਜੀ।
ਹਾਂਜੀ ਦੋਸਤੋ, ਸ਼ਿਵਬਾੜੀ ਤੋਂ ਅਸੀਂ ਆ ਚੁੱਕੇ ਹਾਂ ਬਾਬਾ ਜੀ ਦੇ ਦਰਸ਼ਨ ਕਰਕੇ। ਮੈਂ ਫਿਲਹਾਲ ਆ ਚੁੱਕਾ ਲੈਬ ਆਪਣੀ ਤੇ। ਲੈਬ ਤੋਂ ਕੋਲ ਆ ਗਈ ਸੀਗੀ, ਕਹਿੰਦੇ ਥੋੜ੍ਹਾ ਜਲਦੀ ਆ ਜਾਓ, ਇਸ ਲਈ ਉੱਥੋਂ ਨਿਕਲਣਾ ਪਿਆ। ਰਸਤੇ ਦੀ ਵੀਡੀਓ ਨਹੀਂ ਬਣਾਈ, ਘਰ ਆਪਣੀ ਮਿਸਿਸ ਨੂੰ ਛੱਡ ਕੇ ਬਸ ਸਿੱਧਾ ਲੈਬ 'ਤੇ ਆ ਗਿਆ। ਅਤੇ ਬਾਕੀ ਤੁਹਾਨੂੰ ਦੱਸ ਦਈਏ ਜੀ, ਸ਼ਿਵਬਾੜੀ ਜਗ੍ਹਾ ਗਗਰੇਟ ਵਿੱਚ ਬਹੁਤ ਮਸ਼ਹੂਰ ਆ। ਉੱਥੇ ਸ਼ਿਵਰਾਤਰੀ 'ਤੇ ਬਹੁਤ ਯਾਨੀ ਕਿ ਮੇਲੇ ਲੱਗ ਵੱਡਾ ਮੇਲਾ ਲੱਗਦਾ। ਪਲੱਸ ਜਦੋਂ ਮਾਤਾ ਚਿੰਤਪੁਰਨੀ ਦੇ ਮੇਲੇ ਹੁੰਦੇ ਆ ਨਾ, ਮਾਤਾ ਚਿੰਤਪੁਰਨੀ ਜੀ ਦੇ ਮੇਲਿਆਂ ਵਿੱਚ ਵੀ ਬਹੁਤ ਜ਼ਿਆਦਾ ਰਸ਼ ਹੁੰਦਾ। ਕਾਫੀ ਸਾਰੀਆਂ ਸੰਗਤਾਂ ਸ਼ਿਵਬਾੜੀ ਦਰਸ਼ਨ ਕਰਨ ਲਈ ਆਉਂਦੀਆਂ ਆ, ਯਾਨੀ ਕਿ ਬਹੁਤ ਵੱਡਾ ਇੱਕ ਕਿਸਮ ਦਾ ਮੇਲਾ ਲੱਗਦਾ ਉੱਥੇ ਸ਼ਿਵਬਾੜੀ ਸ਼ਿਵਰਾਤਰੀ ਵੇਲੇ ਵੀ, ਔਰ ਜਦੋਂ ਨਾ ਮਾਤਾ ਰਾਣੀ ਦੇ ਜੋ ਮੇਲੇ ਚੱਲਦੇ ਹੁੰਦੇ ਆ, ਜਾਂ ਆਪਾਂ ਕਹਿ ਲਓ ਨਰਾਤੇ ਚੱਲਦੇ ਹੁੰਦੇ ਆ, ਉਦੋਂ ਬਹੁਤ ਸੋਹਣਾ ਮਾਹੌਲ ਹੁੰਦਾ ਜੀ, ਠੰਡਾ ਮਾਹੌਲ। ਬਰਸਾਤ ਵਿੱਚ ਤਾਂ ਯਾਨੀ ਕਿ ਹੋਰ ਜਗ੍ਹਾ ਬਹੁਤ ਖੂਬਸੂਰਤ ਲੱਗਦੀ ਆ, ਉੱਪਰੋਂ ਠੰਡੇ ਠੰਡੇ ਨਾ ਪਾਣੀ ਦੀਆਂ ਬੂੰਦਾਂ ਡਿੱਗਦੀਆਂ ਜਿੱਦਾਂ ਦਰੱਖਤਾਂ ਉੱਪਰੋਂ, ਇਹੋ ਜਿਹਾ ਮਾਹੌਲ ਆ, ਬਹੁਤ ਸ਼ਾਨਦਾਰ ਮਾਹੌਲ ਆ। ਉੱਥੇ ਜਾ ਕੇ ਅਲੱਗ ਹੀ ਮਜ਼ਾ ਆਇਆ। ਅਤੇ ਲੰਗਰ ਪਾਣੀ ਦਾ ਪ੍ਰਬੰਧ ਵੀ ਹੁੰਦਾ ਆ, ਜਿੱਦਾਂ ਨਾ ਐਤਵਾਰ ਨੂੰ ਕੋਈ ਨਾ ਕੋਈ ਜਿੱਦਾਂ ਕਿਸੇ ਦੀ ਮੰਨਤ ਪੂਰੀ ਹੁੰਦੀ ਆ ਜਾਂ ਕਹਿ ਲਓ ਕਿਸੇ ਨੇ ਸੁੱਖਿਆ ਹੋਵੇ, ਉੱਥੇ ਲੰਗਰ ਕਰਵਾਉਂਦੇ ਹੁੰਦੇ ਆ। ਸ਼ਾਇਦ ਜੇਠੇ ਐਤਵਾਰ ਤਾਂ ਹਰ ਵਾਰ ਹੁੰਦਾ ਹੀ ਆ। ਇਸ ਵਾਰ ਅਸੀਂ ਸਵੇਰੇ ਸਵੇਰੇ ਜਾ ਆਏ ਆ, ਹੋ ਸਕਦਾ ਸਾਡੇ ਤੋਂ ਬਾਅਦ 'ਚ ਜਿੱਦਾਂ ਦੁਪਹਿਰ ਵੇਲੇ ਲੰਗਰ ਲੱਗਣਾ ਹੋਵੇ, ਯਾਨੀ ਕਿ ਲੰਗਰ ਉੱਥੇ ਲੱਗਦੇ ਰਹਿੰਦੇ ਕੋਈ ਨਾ ਕੋਈ। ਇੱਦਾਂ ਨਾ ਉੱਧਰਲੇ ਹੈਗੇ ਨਾ ਹਿਮਾਚਲ ਦੇ ਜਿਹੜੇ ਮੰਨਦੇ ਆ ਭੋਲੇਨਾਥ ਜੀ ਨੂੰ, ਮਾਤਾ ਰਾਣੀ ਨੂੰ ਨਾ, ਉੱਥੇ ਲੰਗਰ ਕਰਾਉਂਦੇ ਹੀ ਕਰਾਉਂਦੇ ਆ। ਅਤੇ ਬਾਬਾ ਜੀ ਵੀ ਕਿਰਪਾ ਬਣਾ ਕੇ ਰੱਖਦੇ ਉਹਨਾਂ ਸਾਰਿਆਂ 'ਤੇ, ਅਤੇ ਜਿਹੜੇ ਵੀਡੀਓ ਦੇਖ ਰਹੇ ਆ ਬਾਬਾ ਜੀ ਉਹਨਾਂ 'ਤੇ ਵੀ ਕਿਰਪਾ ਬਣਾ ਕੇ ਰੱਖੇ ਸ਼ਿਵ ਭੋਲੇਨਾਥ ਜੀ ਸਾਰੇ ਭਗਤਾਂ 'ਤੇ। ਤੇ ਚਲੋ ਦੋਸਤੋ, ਅੱਜ ਦੇ ਵਲੋਗ 'ਚ ਇੰਨਾ ਹੀ, ਮਿਲਦੇ ਆ ਕਿਸੇ ਹੋਰ ਵਲੋਗ ਦੇ ਵਿੱਚ, ਤੁਹਾਨੂੰ ਵਧੀਆ ਵਲੋਗ ਲੈ ਕੇ ਆਵਾਂਗੇ। ਉਦੋਂ ਤੱਕ ਲਈ ਤੁਸੀਂ ਕੀ ਕਰਨਾ ਆ, ਵੀਡੀਓ ਨੂੰ ਲਾਈਕ ਕਰੋ ਔਰ ਨਵੇਂ ਹੈਗੇ ਤਾਂ ਚੈਨਲ ਵੀ ਸਬਸਕ੍ਰਾਈਬ ਕਰ ਲਓ। ਤੇ ਬਾਏ ਬਾਏ ਦੋਸਤੋ, ਮਿਲਦੇ ਆ ਅਗਲੀ ਵੀਡੀਓ 'ਚ।